ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅਰਦਾਸ ਕਰਦੇ ਹਾਂ ਵੀ ਤੁਸੀਂ ਸਭ ਆਪਣੇ ਆਪਣੇ ਘਰ ਵਿੱਚ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕੌਫੀ ਬਣਾਉਣੀ। ਇਹਦੇ ਵਿੱਚ ਆਪਾਂ ਲਈ ਹੈ ਜੀ ਕੌਫੀ, ਇਹ ਲਈ ਆਪਾਂ ਖੰਡ, ਖੰਡ ਥੋੜ੍ਹੀ ਜਿਹੀ ਵੱਧ ਲਈ ਆਪਾਂ, ਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ, ਕੌਫੀ ਨੂੰ ਤੇ ਖੰਡ ਨੂੰ। ਇਸ ਤਰ੍ਹਾਂ ਮਿਕਸ ਕਰ ਦਈਏ ਜੀ। ਫਿਰ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾਣੀ ਦਾ ਛਿੱਟਾ ਦੇਵਾਂਗੇ, ਮਤਲਬ ਗਿੱਲੀ ਜਿਹੀ ਕਰਾਂਗੇ ਬਸ। ਤਿੰਨ ਚੀਜ਼ਾਂ ਨਾਲ ਜੀ ਬਹੁਤ ਵਧੀਆ ਕੌਫੀ ਬਣ ਜਾਂਦੀ ਹੈ, ਮਿਕਸੀ ਵਗੈਰਾ 'ਚ ਬਣਾਉਣ ਨਾਲੋਂ। ਇਹ ਇੱਕ ਟ੍ਰਿਕ ਹੈ ਜੀ। ਲਓ ਜੀ, ਹੁਣ ਆਪਾਂ ਚਾਹ ਪੋਣੀ ਲੈ ਲਈ। ਚਾਹ ਪੋਣੀ ਨਾਲ ਇਸ ਤਰ੍ਹਾਂ ਚਮਚਾ ਲੈ ਲਈਏ ਜੀ ਆਪਾਂ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਇਹਨੂੰ ਮਿਕਸ ਕਰੀ ਜਾਣਾ ਬਸ। ਮੈਨੂੰ ਇੱਕ ਹੱਥ ਨਾਲ ਵੀਡੀਓ ਬਣਾਉਣੀ ਪੈ ਰਹੀ, ਇੱਕ ਹੱਥ ਨਾਲ ਮਿਕਸ ਕਰਦੇ ਹਾਂ। ਆਹ ਦੇਖੋ, ਤੁਹਾਨੂੰ ਥੋੜ੍ਹੀ ਜਿਹੀ ਝੱਗ ਜਿਹੀ ਦਿਸਦੀ ਹੋਊਗੀ ਇਹਦੇ 'ਤੇ। ਇਹਨੂੰ ਆਪਾਂ ਚੰਗੀ ਤਰ੍ਹਾਂ ਆਹ ਦੇਖੋ ਜੀ, ਇੰਨੀ ਹੋ ਗਈ ਨਾ ਅੱਗੇ ਨਾ। ਬਸ ਇਸ ਤਰ੍ਹਾਂ ਮਿਕਸ ਕਰਨਾ ਜੀ। ਦੇਖੋ ਜੀ, ਇਸ ਤਰ੍ਹਾਂ ਹੋ ਗਿਆ ਕਲਰ। ਹਾਲੇ ਹੋਰ ਰਗੜਾਂਗੇ, ਜਮਾਂ ਐ ਕਰੀਮੀ ਕਰੀਮੀ ਹੋ ਜੂਗੀ। ਥੋੜ੍ਹੇ ਜਿਹੇ ਟਾਈਮ 'ਚ ਹੀ ਬਣ ਜਾਂਦੀ ਹੈ। ਜਿਵੇਂ ਆਪਾਂ ਰੈਸਟੋਰੈਂਟ ਵਗੈਰਾ 'ਚ ਪੀਂਦੇ ਹਾਂ ਨਾ, ਉਹੀ ਟੇਸਟ ਆਉਂਦਾ ਇਹਦਾ। ਦੇਖੋ ਜੀ, ਇਸ ਤਰ੍ਹਾਂ ਬਣ ਗਈ ਆਪਣੀ। ਹਾਲੇ ਇਹਦੇ 'ਚ ਖੰਡ ਹੈਗੀ ਹੈ, ਜਿੰਨਾ ਚਿਰ ਖੰਡ ਨਹੀਂ ਆਪਣੀ ਮਿਕਸ ਹੁੰਦੀ, ਆਪਾਂ ਐਂ ਇਹਨੂੰ ਮਿਕਸ ਕਰਾਂਗੇ ਤੇ ਬਸ ਇਸ ਤਰ੍ਹਾਂ ਹੀ ਬਣੂਗੀ। ਮੈਂ ਤੁਹਾਨੂੰ ਦਿਖਾਉਣੀ ਹੈ। ਦੇਖੋ ਜੀ, ਆਪਣੀ ਕੌਫੀ ਬਣ ਗਈ ਹੈ। ਹੁਣ ਆਪਾਂ ਬਣਾਉਂਦੇ ਹਾਂ, ਦੁੱਧ 'ਚ ਪਾਉਂਦੇ ਹਾਂ।
ਆਹ ਲਓ ਜੀ, ਆਪਾਂ ਕੌਫੀ ਬਣਾ ਲਈ ਤੇ ਕੌਲੀ 'ਚ ਕੱਢ ਲਈ ਇਹ। ਹੁਣ ਆਪਾਂ ਇਹ ਠੰਡੇ ਦੁੱਧ 'ਚ ਅੱਜ ਕੋਲਡ ਕੌਫੀ ਬਣਾਵਾਂਗੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ।
ਲਓ ਜੀ, ਆਪਾਂ ਗਲਾਸ 'ਚ ਦੁੱਧ ਪਾ ਲਿਆ। ਹੁਣ ਆਪਾਂ ਪਾਉਂਦੇ ਹਾਂ ਕੌਫੀ।
ਦੇਖੋ ਜੀ, ਕਿੰਨੀ ਥਿੱਕ ਹੈ। ਇਹਨੂੰ ਕਰਾਂਗੇ ਆਪਾਂ ਮਿਕਸ। ਲਓ ਜੀ, ਦੇਖੋ, ਦੇਖੋ ਜੀ, ਕੌਫੀ ਆਪਣੀ ਆਪਾਂ ਥੋੜ੍ਹੀ ਜਿਹੀ ਉੱਤੋਂ ਕਰੀਮਿਸ਼ ਜਿਹੀ ਵਾਸਤੇ ਇਸ ਤਰ੍ਹਾਂ ਪਾਵਾਂਗੇ। ਲਓ ਜੀ, ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। ਇਹ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਸੀਗੀ ਇਹ ਕੌਫੀ ਵਾਲੀ, ਫਿਰ ਮੈਂ ਕਿਹਾ ਵੀ ਆਪਾਂ ਵੀ ਬਣਾ ਕੇ ਦੇਖਦੇ ਹਾਂ ਤੇ ਵਧੀਆ ਬਣਦੀ ਹੈ। ਵੈਸੇ ਮਿਕਸੀ 'ਚ ਵੀ ਆਪਾਂ ਬਣਾ ਲੈਂਦੇ ਹਾਂ ਕਈ ਵਾਰੀ, ਜਿਵੇਂ ਲਾਈਟ ਵਗੈਰਾ ਨਹੀਂ ਹੁੰਦੀ, ਜੇ ਆਪਾਂ ਨੂੰ ਐਮਰਜੈਂਸੀ ਬਣਾਉਣੀ ਪੈ ਜੇ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ ਮਿਕਸੀ ਤੋਂ ਬਿਨਾਂ ਵੀ, ਹੈ ਨਾ। ਨਹੀਂ ਆਪਾਂ ਨੂੰ ਹੱਥ ਨਾਲ, ਚਮਚੇ ਨਾਲ ਆਪਾਂ ਨੂੰ ਫੇਂਟਣੀ ਪੈਂਦੀ ਹੈ। ਆਹ ਜ਼ਿਆਦਾ ਟ੍ਰਿਕ ਹੈ, ਇਹਦੇ ਨਾਲ ਹੱਥ ਵੀ ਨਹੀਂ ਦੁਖਦਾ, ਵਧੀਆ ਹੈ। ਤੇ ਤੁਸੀਂ ਵੀ ਬਣਾਇਓ ਤੇ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਆਪਾਂ ਇੱਕ ਹੋਰ ਆਸ ਉਮੀਦ ਨਾਲ ਕੋਈ ਹੋਰ ਰੈਸਪੀ ਜਾਂ ਕੋਈ ਵੀਡੀਓ ਲੈ ਕੇ ਤੁਹਾਡੇ ਨਾਲ ਫੇਰ ਮਿਲਾਂਗੇ। ਧੰਨਵਾਦ ਜੀ।